ਹਾਂਜੀ, ਗੁੱਡ ਮਾਰਨਿੰਗ ਜੀ। ਆਪਾਂ ਉੱਠ ਗਏ ਆ, ਉੱਠ ਕੇ ਬਹੁਤ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਹੋ ਰਹੀਆਂ ਨੇ। ਇਹ ਆਪਣੇ ਘਰਾਂ ਦੀਆਂ ਵਹੁਟੀਆਂ ਨੇ, ਚੌਂਕੇ ਦਾ ਕੰਮ ਸਾਂਭ ਰਹੀਆਂ ਨੇ ਤੇ ਆਪਣਾ ਗਲੀ ਗਵਾਂਢ ਵੀ ਆ ਗਿਆ। ਇਹਨਾਂ ਨੇ ਸਿਰਫ ਰਿਸ਼ਤੇਦਾਰ ਨਹੀਂ ਬੁਲਾਏ, ਗਲੀ ਗਵਾਂਢ ਹੀ ਬੁਲਾਇਆ, ਕੋਈ ਰਿਸ਼ਤੇਦਾਰ ਨਹੀਂ ਬੁਲਾਇਆ। ਇਹਨਾਂ ਨੇ ਚੁੰਨੀ ਚੜਾ ਕੇ ਕੀਤਾ। ਤਾਂ ਇੱਧਰ ਪੋਚਾ ਫੇਰ ਕੇ, ਪੋਚਾ ਕੋਮਲ ਭਾਬੀ ਨੇ ਫੇਰਿਆ ਸੀ, ਫੇਰ ਕੇ ਤੇ ਆਓ ਬਾਬਾ ਜੀ ਨੇ ਦੇਗ ਵੀ ਬਣਾ ਕੇ ਰੱਖਤੀ ਆ ਤੇ ਇੱਧਰ ਮਹਾਰਾਜ ਰੱਖਣਾ ਤੇ ਸਾਰੀਆਂ ਤਿਆਰੀਆਂ ਕਰਤੀਆਂ ਨੇ। ਮੇਰਾ ਨਾ ਇੱਥੇ ਪਾਣੀ ਸ਼ੂਟ ਨਹੀਂ ਕੀਤਾ, ਇੱਥੇ ਆ ਕੇ ਆਵਾਜ਼ ਖਰਾਬ ਹੋ ਗਈ, ਗਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ। ਦਰਵਾਜ਼ਾ ਤਾਂ ਲਾਇਆ, ਇਹਨਾਂ ਦੇ ਛੋਟੇ ਛੋਟੇ ਬਿੱਲੀ ਦੇ ਬੱਚੇ ਬਹੁਤ ਨੇ, ਬਲੂੰਗੜੇ ਨੇ। ਮਹਾਰਾਜ ਵੀ ਆ ਗਏ, ਉਹ ਭਾਜੀ ਹੁਣੀ ਸਾਹਮਣੇ ਲੈ ਕੇ ਆ ਗਏ ਨੇ, ਤਾਂ ਬਾਬਾ ਜੀ ਵੀ ਆ ਗਏ ਨੇ। ਤੇ ਆਪਣੇ ਗਲੀ ਗਵਾਂਢ ਦੀਆਂ ਬੀਬੀਆਂ, ਕੁਛ ਆਪਣੇ ਘਰਾਂ ਚੋਂ ਸਕਿਆਂ ਚੋਂ ਜਿਹੜੀਆਂ ਵਹੁਟੀਆਂ ਨੇ, ਉਹ ਚੌਂਕੇ 'ਚ ਬੈਠੀਆਂ ਤੇ ਇਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ। ਸੋ ਆਪਾਂ ਚੱਲ ਇਹਨਾਂ ਦੇ ਵਿਆਹ ਆ ਗਏ, ਆਪਾਂ ਨੂੰ ਵੀ ਬੁਲਾਇਆ ਸੀ ਇਹਨਾਂ ਨੇ।
ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ, ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੀ, ਪ੍ਰਭ ਕੋ ਸਿਮਰੈ ਵਸੇ ਹਰਿ ਨੇਰੇ। ਸੰਤ ਕਿਰਪਾ ਤੇ ਅਨੰਦ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੈ ਸਿਮਰਨ ਕਾਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਝੂਟੈ। ਪ੍ਰਭ ਕੈ ਸਿਮਰਨ ਹਰਿ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿ ਸਮਾਧੀ, ਪ੍ਰਭ ਕੈ ਸਿਮਰਨ ਚਲਿਆ।
ਤੂੰ ਤਾਂ ਪਹਿਲਾਂ।
ਆਹੋ, ਉਹਨਾਂ ਨੇ ਪਾ ਲਿਓ।
ਇਹ ਸਿਲੰਡਰ ਦੀ ਗੱਲ ਨਹੀਂ, ਭੱਠੀ ਨੂੰ ਅੱਗ ਲੱਗ ਜਾਂਦੀ ਉੱਧਰੋਂ।
ਨਹੀਂ, ਇਹ ਸਿਲੰਡਰ ਵੀ ਜੰਮ ਗਿਆ ਹੋਵੇ।
ਹਾਂ।
ਨਿਕਲਦਾ ਨਹੀਂ, ਉੱਧਰ ਜਾਂਦੇ ਹੀ ਜੰਮ ਗਿਆ।
ਹੱਦ ਹੋ ਗਈ।
ਅਰੇ ਬਰਫ਼ ਜੰਮ ਗਈ ਹੈ।
ਆਹੋ, ਸੱਚੀ ਗੱਲ ਹੈ, ਤਾਂ ਆਹ ਹੋਇਆ ਪਿਆ ਕੰਮ। ਪਹਿਲਾਂ ਤਾਂ ਅੰਦਰ ਤਾਂ ਕੁਛ ਨਹੀਂ ਸੀ, ਬਾਹਰ ਹੋ ਗਿਆ ਨਾ।
ਹਾਂਜੀ, ਸੁਖਮਨੀ ਸਾਹਿਬ ਦਾ ਅੱਜ ਪਾਠ ਹੋ ਚੁੱਕਿਆ, ਸਾਰੇ ਕੰਮ ਨਿਬੜ ਗਏ ਆ। ਤਾਂ ਹੁਣ ਆ ਰਾਤ ਦਾ ਵੇਲਾ, ਮਤਲਬ ਰਾਤ ਨਹੀਂ ਹੋਈ ਅਜੇ, ਸ਼ਾਮ ਹੀ ਆ। ਸ਼ਾਮ ਦਾ ਰੋਟੀ ਪਾਣੀ ਬਣਵਾਉਣ ਲੱਗਿਆ ਵਹੁਟੀ ਤੋਂ ਆਪਾਂ। ਸ਼ਾਮ ਦੇ 5:30, 5:45 ਹੋ ਗਏ ਨੇ। ਤੇ ਅੱਜ ਵਹੁਟੀ ਆਪਾਂ ਚੌਂਕੇ ਚੜ੍ਹਾਤੀ, ਵਹੁਟੀ ਲੱਗੀ ਰੋਟੀ ਪਾਣੀ ਬਣਾਉਣ ਤੇ ਮੇਰਾ ਝੋਤਾ ਲੱਗਿਆ ਸ਼ੀਸ਼ੀ ਪੀਣ। ਤੇ ਅੱਜ ਦਸਵੀਂ ਆ, ਵਹੁਟੀ ਤੋਂ ਪਹਿਲਾਂ ਬਣਵਾਇਆ ਇਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ। ਉਸ ਤੋਂ ਬਾਅਦ ਆਲੂ ਗੋਭੀ ਸਬਜ਼ੀ ਨੂੰ ਹੋਣ ਲੱਗੇ ਤੜਕਾ ਲਾਉਣ, ਦੇਗ ਉਹਨੇ ਬਣਾਤੀ ਆ। ਫਿਰ ਉਸ ਤੋਂ ਬਾਅਦ ਉਹ ਬਣਾਊਗੀ ਰੋਟੀਆਂ। ਚਲੋ ਫਿਰ ਉਸ ਤੋਂ ਬਾਅਦ ਕੰਮ ਲੱਗ ਜੂਗੀ, ਫਿਰ ਆਪਣਾ ਕੰਮ ਕਰਦੀ ਰਹੂਗੀ। ਜਾਣੀ ਅੱਜ ਬਹੂ ਚੌਂਕੇ ਚੜ੍ਹਾਤੀ ਆ।